ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇੱਕ ਪਾਸੇ ਕਿਸਾਨਾਂ ਨੇ ਡੇਰਾ ਲਾਇਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਦੂਸਰੇ ਪਾਸੇ ਬਸੰਤ ਪੰਚਮੀ ਦਾ ਤਿਉਹਾਰ ਵੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਅਜਿਹੀਆਂ ਸਾਹਮਣੇ ਕਰਨ ਜਾ ਰਹੇ ਹਾਂ ਕਿ ਮਾਹੌਲ ਜਿਹੜਾ ਉਹ ਬਦਲ ਦਿੰਦੀਆਂ ਹੈ। ਜੇ ਗੱਲ ਕਰੀਏ, ਜੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤੇ ਸਾਰਿਆਂ ਦਾ ਧਿਆਨ, ਕਿਉਂਕਿ ਕਿਸਾਨ ਅੰਦੋਲਨ, ਕਿਸਾਨਾਂ ਨੇ ਦਿੱਲੀ ਚਲੋ ਦਾ ਹੋਕਾ ਦਿੱਤਾ ਹੈ। ਦੂਜੇ ਪਾਸੇ ਨੌਜਵਾਨਾਂ ਵੱਲੋਂ ਬਾਰਡਰ ਦੇ ਉੱਤੇ ਪਤੰਗਬਾਜ਼ੀ ਵੀ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਵੀਰ ਜੀ, ਇੱਕ ਪਾਸੇ ਤਾਂ ਹੱਕਾਂ ਨੂੰ ਲੈ ਕੇ ਦਿੱਲੀ ਦੀ ਤਿਆਰੀ ਹੈ, ਦੂਜੇ ਪਾਸੇ ਫਿਰ ਬਾਰਡਰ ਦੇ ਉੱਤੇ ਪਤੰਗਬਾਜ਼ੀ ਸ਼ੁਰੂ ਕਰਤੀ।
ਬਿਲਕੁਲ ਬਿਲਕੁਲ ਜੀ, ਸਾਰੇ ਕੰਮ ਨਾਲ ਨਾਲ ਹੀ ਹੋਣਗੇ ਜੀ। ਪੰਜਾਬੀਆਂ ਦਾ ਜਜ਼ਬਾ ਬਹੁਤ ਹੈ ਜੀ।
ਅੱਛਾ।
ਇਹ ਕਿਸੇ ਵੀ ਕੰਮ ਤੇ ਆਪਣੇ ਦੇਸ਼ ਦੇ ਕੁਝ ਵੀ ਨੁਕਸਾਨ ਹੁੰਦਾ ਹੋਊਗਾ, ਵੇਖ ਕੇ ਜਰ ਨਹੀਂ ਸਕਦੇ ਜੀ। ਇਹ ਤੇ ਇੱਕ ਬੰਦੇ ਦਾ ਕੰਮ ਨਹੀਂ, ਇਹ ਸਾਰਿਆਂ ਦਾ ਸਾਥ ਦਾ ਜ਼ਰੂਰ ਆ। ਤੇ ਬਾਕੀ ਮੋਦੀ ਦੇ ਹੱਕ ਦੇ ਪੂਰਾ ਚੜ੍ਹ ਕੇ ਨੱਚਾਂਗੇ। ਅੱਗੇ ਵੀ ਬਹੁਤ ਵਾਰੀ ਨੱਚ ਚੁੱਕੇ ਆ ਤੇ ਐਤਕੀ ਵੀ ਨੱਚ ਕੇ ਜਾਵਾਂਗੇ।
ਪਰ ਹੁਣ ਸੱਤ ਲਹਿਰਾਂ ਇਹਨਾਂ ਨੇ ਕਿਹਾ ਸੀਗਾ, ਇੱਕ ਦੋ ਤਾਂ ਮੇਰੇ ਖਿਆਲ 'ਚ ਕੱਲ੍ਹ ਹੀ ਉਖਾੜ ਦਿੱਤੀਆਂ ਤੇ ਅੱਜ ਜਿਹੜੀਆਂ ਬਾਕੀ ਰਹਿੰਦੀਆਂ, ਕੀ ਲੱਗਦਾ?
ਮੈਂ ਕਿਹਾ ਜੀ, ਕਿਸਾਨਾਂ ਦਾ ਇਸ਼ਾਰਾ ਉਡੀਕਣ ਡਿਆ ਜੀ, ਬਸ ਜਿੱਥੇ ਬਾਕੀ ਪੱਟੀਆਂ ਇੱਕ ਵੀ ਪੱਟ ਦੇਣੀ ਸੀਗੀ, ਬਸ ਕਿਸਾਨ ਆਗੂਆਂ ਦੀ ਮੀਟਿੰਗ ਤੋਂ ਬਸ ਉਡੀਕਣ ਡਿਆ ਜੀ, ਉਹਨਾਂ ਦੀ ਵੇਟ 'ਚ ਆ ਜੀ।
ਬਸ ਕਿਸਾਨ ਆਗੂਆਂ ਦਾ ਇਸ਼ਾਰਾ ਹੀ ਡਿੱਕਣ ਡੇ ਆ। ਉਹਨਾਂ ਡਰੋਨ ਚੜਾਏ ਆ ਜੀ, ਅਸੀਂ ਪਤੰਗਾਂ ਚੜਾਤੀਆਂ ਬਸ।
ਜੀ ਅੱਜ ਜੀ ਜੀ ਕੱਲ ਜਿਹੜੇ ਆ, ਬਿਲਕੁਲ ਉਹੀ ਗੱਲ ਤੇ ਆਉਣਾ, ਕੱਲ ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਗਏ ਸੀਗੇ ਡਰੋਨਾਂ ਦੇ ਰਾਹੀਂ, ਤੇ ਤੁਸੀਂ ਵੀ ਅੱਜ ਆਪਣੀਆਂ ਤਿਆਰੀਆਂ?
ਹਾਂਜੀ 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 ਹਾਂਜੀ। ਅੱਜ ਅਸੀਂ ਵੀ ਆਪਣੇ ਡਰੋਨ ਚੜਾਏ, ਵੇਖੋ ਤੁਹਾਨੂੰ ਦੇਖਦੇ ਪਏ ਸਾਡੇ ਵੀ ਡਰੋਨ ਆ ਗੁਪਤ ਡਰੋਨ, ਪਰ ਇਹ ਨੁਕਸਾਨ ਨਹੀਂ ਕਰਦੇ ਜੀ।
ਬਿਲਕੁਲ ਬਿਲਕੁਲ ਜੀ।
ਜੀ
ਇਹ ਭਾਈਚਾਰੇ ਦਾ ਪ੍ਰਤੀਕ ਹੈ ਜੀ। ਉਹ ਨੁਕਸਾਨ ਕਰਦੇ, ਅਥਰੂ ਗੈਸ ਸੁੱਟਦੇ ਆ, ਉਹਨਾਂ ਦਾ ਨੁਕਸਾਨ ਹੈ ਜੀ।
ਜੀ
ਉਹ ਉਧਰ ਹੀ ਸਾਡੇ ਭਾਈਚਾਰਾ ਵਾ, ਇੱਧਰ ਹੀ ਸਾਡਾ ਭਾਈਚਾਰਾ ਵਾ। ਅਸੀਂ ਚਾਹੁੰਦੇ ਹਾਂ ਸ਼ਾਂਤਮਈ ਅਸੀਂ ਧਰਨਾ ਦੇਣ ਜਾ ਰਹੇ ਹਾਂ ਦਿੱਲੀ। ਇਹਨਾਂ ਇੱਦਾਂ ਅੱਗੇ ਬਾਰਡਰ ਕਰਤਾ ਜਿੱਦਾਂ ਅਸੀਂ ਪਾਕਿਸਤਾਨ ਦੇ ਵਸਨੀਕ ਹੁੰਦੇ ਆ। ਇਹ ਕਰਕੇ ਇੰਨੀ ਸਰਹੱਦ ਤੇ ਉਹਨਾਂ ਮਜ਼ਬੂਤ ਨਹੀਂ ਕੀਤੀ ਜਿਨ੍ਹਾਂ ਨੇ ਇੱਥੇ ਕਰਤੀ ਆ। ਤੇ ਜਾਂ ਤੇ ਇੱਕ ਅਗਰ ਕੱਟ ਆਫ ਕਰ ਦੇਣ ਕਿ ਪੰਜਾਬ ਇੰਡੀਆ ਦਾ ਹਿੱਸਾ ਨਹੀਂ ਆ, ਇੱਕ ਵਾਰੀ ਕਲੀਅਰ ਕਰ ਦੇਣ, ਤੇ ਫਿਰ ਤੇ ਆਪਾਂ ਮੰਨ ਸਕਦੇ ਹਾਂ ਵੀ ਸਾਡਾ ਉੱਧਰ ਜਾਣ ਦਾ ਕੋਈ ਅਖਤਿਆਰ ਨਹੀਂ, ਕੋਈ ਹੱਕ ਨਹੀਂ। ਤੇ ਜੇ ਸਾਡਾ ਹੱਕ ਆ ਤੇ ਇਹ ਸਾਨੂੰ ਫਿਰ ਰੋਕਦੇ ਕਿਉਂ ਨੇ? ਇਹ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਦਾ ਕੰਮ ਨਾ ਕਰੋ। ਚੰਗੀ ਗੱਲ ਹੈ, ਸ਼ਾਂਤਮਈ ਧਰਨਾ ਚੱਲਦਾ ਪਿਆ ਵਾ, ਚੱਲਦਾ ਰਹਿਣ ਦਿਓ।
ਤੇ ਪਿਛਲੀ ਵਾਰੀ ਵੀ ਕਹਿ ਲਈਏ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾ ਕੇ ਕਿਹਾ ਸੀਗਾ ਮੇਰਾ ਇੱਕ ਤੋਹਫਾ, ਤੋਹਫੇ ਦੀ ਗੱਲ ਕੀਤੀ ਸੀ ਇਹਨਾਂ ਨੇ, ਤੇ ਐਤਕੀ ਵੀ ਹੁਣ ਜੇ ਕਹਿ ਲਈਏ ਤਿਉਹਾਰ ਬਸੰਤ ਪੰਚਮੀ ਤੁਹਾਡਾ ਫਿਰ ਬਾਰਡਰ ਤੇ ਆ ਗਿਆ।
ਵੇਖੋ ਜੀ, ਉਦੋਂ ਮੋਦੀ ਸਾਹਿਬ ਨੇ ਇੰਨੀ ਗੱਲ ਕਹੀ ਸੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਆਪ ਕਿਹਾ ਸੀ ਕਿ MSP ਆਪਾਂ ਦੇਵਾਂਗੇ। ਆਪਾਂ ਤੇ ਉਹਨਾਂ ਦੀ ਕਹਿੰਦੇ ਹੀ ਨਹੀਂ, ਜਾਂ ਤੇ ਉਹ ਕਹਿੰਦੇ ਨਾ ਵੀ ਹੁਣ ਪੰਜਾਬੀ 'ਚ ਕਹਿਣਾ ਨਹੀਂ ਤਾਂ ਚਾਹੁੰਦੇ ਕਿ ਥੋਕੇ ਚੱਟਣ ਵਾਲੀ ਗੱਲ ਹੋ ਜਾਂਦੀ ਹੈ ਜੀ। ਜਾਂ ਤੇ ਉਹਨਾਂ ਨੂੰ ਕਹੋ ਵੀ ਕਹਿ ਦੇਣ ਕਿ ਮੈਂ ਨਹੀਂ ਕਿਹਾ, ਨਹੀਂ ਐਲਾਨ ਕੀਤਾ। ਜੇ ਐਲਾਨ ਕੀਤਾ ਤੇ ਸਿਰਫ ਅਸੀਂ ਉਹੀ ਮੰਗਦੇ ਹਾਂ ਕਿ ਜੋ ਐਲਾਨ ਕੀਤਾ ਵਾ ਸਾਨੂੰ ਸਿਰਫ ਉਹੀ ਦਿੱਤਾ ਜਾਵੇ। ਬਾਕੀ ਗੱਲਾਂ ਤੇ ਗੱਲਬਾਤ ਹੋ ਸਕਦੀ ਆ, ਪਰ ਜਿਹੜਾ ਅਨਾਉਂਸ ਕੀਤਾ ਹੋਇਆ ਆਖਰਕਾਰ ਉਹ ਤੇ ਸਾਨੂੰ ਮਿਲਣਾ ਚਾਹੀਦਾ।
ਪਰ ਕੱਲ੍ਹ ਜਿਵੇਂ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ ਸੀ, ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਹੋਰ ਹੀ ਮੰਗਾਂ ਲੈ ਕੇ ਬੈਠ ਕੇ ਮੀਟਰ ਜਿਹੜੇ ਬਿਜਲੀ ਵਾਲੇ ਮੀਟਰ ਆ ਉਹਨਾਂ ਦੀ ਚਿੱਪ ਦੀ ਵੀ ਗੱਲ ਕਰੀ ਜਾਂਦੇ ਸੀ, ਜਿਹੜੀਆਂ ਉਹ ਮੰਗਾਂ ਨੂੰ ਲੈ ਕੇ ਥੋੜ੍ਹਾ ਜਿਹਾ ਨਾਰਾਜ਼ਗੀ ਹੋ ਗਈ, ਸਹਿਮਤੀ ਨਹੀਂ ਬਣੀ।
ਦੇਖੋ ਜੀ, ਸਾਡੇ ਲੀਡਰਾਂ ਦਾ ਇਹ ਕਹਿਣਾ ਵਾ ਕਿ ਸਾਡੀ ਸਭ ਤੋਂ ਜ਼ਰੂਰੀ ਜਿਹੜੀ ਗੱਲ ਆ ਉਹ MSP ਤੇ ਆ।
ਐਮਐਸਪੀ ਆਪਾਂ ਨੂੰ ਕਲੀਅਰ ਕਰੇ। ਬਾਕੀ ਗੱਲਾਂ ਤੇ ਬਹਿ ਕੇ ਮੀਟਿੰਗ ਹੋ ਸਕਦੀ ਆ, ਵਿਚਾਰ ਵਟਾਂਦਰੇ ਹੋ ਸਕਦੇ ਆ, ਪਰ ਸਿਰਫ ਐਮਐਸਪੀ ਨੂੰ ਜਿਹੜਾ ਐਲਾਨਿਆ ਹੋਇਆ ਵਾ, ਪਹਿਲਾਂ ਉਹ ਤੇ ਐਲਾਨ ਕਰਨ, ਫਿਰ ਤੇ ਕੋਈ ਟਾਕ ਵੀ ਹੋ ਸਕਦਾ ਆ। ਕੋਈ ਟਾਕ ਕਰਨ ਦਾ ਕੋਈ ਇਹਨਾਂ ਦਾ ਹੱਕ ਨਹੀਂਗਾ ਕਿ ਜ਼ਬਰ ਕਰ ਰਿਹਾ ਸਾਡੇ ਨਾਲ।
ਕੱਲ ਹਾਈ ਕੋਰਟ ਨੇ ਵੀ ਝਾੜ ਵੀ ਪਾਈ ਹੈ, ਕਹਿ ਲਈਏ ਕਿ ਝਾੜ ਪਾਈ ਹੈ, ਹਰਿਆਣਾ ਸਰਕਾਰ ਨੂੰ ਕਿਹਾ ਕਿ ਕਿਸਾਨ ਤੇ ਦਿੱਲੀ ਨੂੰ ਚੱਲੇ, ਹਰਿਆਣੇ ਦੇ ਵਿੱਚ ਤੇ ਬੈਠਣ ਹੀ ਨਹੀਂ ਲੱਗੇ।
ਦੇਖੋ ਜੀ, ਇਹ ਤੇ ਕੋਰਟ ਦੀ ਸਰਾਸਰ ਤੋਹੀਨ ਕਰਦੇ ਪਏ ਆ। ਤੁਹਾਡੇ ਸਾਹਮਣੇ ਆ, ਹੁਣ ਵੀ ਅਥਰੂ ਗੈਸ ਦੇ ਗੋਲੇ ਸੁੱਟਦੇ ਪਏ ਸਵੇਰ ਦੇ, ਔਰ ਜਦ ਕਿ ਕਿਸਾਨ ਇੱਕ ਰਮਾਨ ਨਾਲ ਸ਼ਾਂਤਮਈ ਢੰਗ ਨਾਲ ਬੈਠੇ ਹੋਏ ਆ, ਪਰ ਇਹ ਅਥਰੂ ਗੈਸ ਦੇ ਗੋਲੇ ਸੁੱਟਦੇ ਪਏ ਆ। ਇਹ ਸਰਾਸਰ ਤੋਹੀਨ ਕਰਦੇ ਪਏ ਆ ਸੁਪਰੀਮ ਕੋਰਟ ਦੀ। ਔਰ ਅਸੀਂ ਇਹਨਾਂ ਨੂੰ ਫਿਰ ਦੁਬਾਰਾ ਅਪੀਲ ਕਰਦੇ ਆ ਕਿ ਅਸੀਂ ਦਿੱਲੀ ਵੱਲ ਕੂਚ ਕਰ ਰਹੇ ਆ। ਦਿੱਲੀ ਇੱਕ ਸਾਡੀ ਰਾਜਧਾਨੀ ਹੈ, ਸਾਡਾ ਹੱਕ ਆ ਉੱਥੇ ਜਾਣਾ, ਸਾਡਾ ਬੋਲਣਾ ਹੱਕ ਆ। ਅਸੀਂ ਪ੍ਰੋਟੈਸਟ ਕਰਨੇ ਆਪਣੀ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਐਮਐਸਪੀ ਵਾਸਤੇ, ਬੱਚਿਆਂ ਵਾਸਤੇ, ਕਿਸਾਨਾਂ ਵਾਸਤੇ। ਇਹ ਕੋਈ ਆਪਣੇ ਘਰ ਵਾਸਤੇ, ਕੋਈ ਪਰਸਨਲ ਨਹੀਂ ਕੋਈ ਲੜ ਰਹੀ ਇੱਥੇ ਲੜਾਈ ਕਰ ਰਿਹਾ। ਇਹ ਜਿੰਨੀ ਜੋ ਆਏ ਆ ਲੋਕ, ਸਭ ਆਪਣੇ ਘਰਾਂ ਚੋਂ ਆਪਣੇ ਆਪ ਉੱਠ ਕੇ ਆਏ ਹੋਏ ਆ। ਇਹ ਸਰਕਾਰ ਦੇ ਸਤਾਏ ਹੋਏ ਲੋਕ ਆਏ ਆ।
ਜਿਵੇਂ ਅੱਜ ਬਸੰਤ ਪੰਚਮੀ ਤੇ ਇੱਥੇ ਪਤੰਗਬਾਜ਼ੀ ਹੋ ਗਈ, ਹੋਰ ਕਿੰਨੇ ਕੁ ਤਿਉਹਾਰ ਲੱਗਦਾ ਵੀ ਫਿਰ ਬਾਰਡਰ ਤੇ, ਕਿਉਂਕਿ ਪਿਛਲੀ ਵਾਰੀ ਲੰਬਾ ਹੀ ਚੱਲਿਆ ਸੰਘਰਸ਼।
ਐਰਕਾ ਲੱਗਦਾ ਜੀ ਸਾਰਾ ਤਿਉਹਾਰ ਉੱਥੇ ਮਨਾਏ ਜਾਣਗੇ। ਹੌਲੀ ਹੌਲੀ ਇਹਨਾਂ ਨੇ ਸਾਡਾ ਇਹ ਸਬਰ ਦੇਖਿਆ ਕਿ 2 ਸਾਲ ਤੱਕ ਉੱਥੇ ਅੜੇ ਰਹੇ ਆ, ਇਹ 5 ਸਾਲ ਤੱਕ ਕਹਿਣਗੇ ਤਾਂ ਵੀ ਆਪਾਂ ਉੱਥੇ ਡੇਰੇ ਡਾ ਕੇ ਬਹਿਣ ਲਈ ਤਿਆਰ ਆ। ਰਾਸ਼ਨ ਘੱਟ ਤੋਂ ਘੱਟ 2-2 ਸਾਲ ਦਾ ਆਪਣੀ ਟਰਾਲੀਆਂ ਲੋਡ ਕਰਕੇ ਲੈ ਕੇ ਆਏ ਜੀ।
ਪਰ ਦਿੱਲੀ ਪੁਲਿਸ ਦਾ ਜਾਂ ਦਿੱਲੀ ਦੇ ਵਿੱਚ ਜਿਹੜੇ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ, ਉਹਨਾਂ ਦਾ ਕਹਿਣਾ ਕਿ ਅਸੀਂ ਹਰਿਆਣੇ ਤੋਂ ਜੇ ਬਾਈ ਚਾਂਸ ਅੱਗੇ ਆ ਗਏ ਤਾਂ ਅਸੀਂ ਦਿੱਲੀ ਦੇ ਵਿੱਚ ਕਿਸੇ ਵੀ ਹੱਦ ਤੱਕ ਨਹੀਂ ਵੜਨ ਦੇਣਾ।
ਚਲੋ, ਉਹ ਤੇ ਉਹਨਾਂ ਦਾ ਕਹਿਣਾ ਵਾ ਜੀ, ਉਹ ਨਾ ਵੜਨ ਦੇਣਗੇ, ਜਿੱਥੇ ਲੈਣਗੇ ਉੱਥੇ ਅਸੀਂ ਸ਼ਾਂਤਮਈ ਬਣ ਕੇ ਆਪਣਾ ਪ੍ਰੋਟੈਸਟ ਕਰਾਂਗੇ। ਉਹ ਉਹਨਾਂ ਦੀ ਹੱਕ ਆ, ਉਹਨਾਂ ਦਾ ਰੋਕਣਾ ਉਹਨਾਂ ਦਾ ਫਰਜ਼ ਆ, ਸਾਡੀ ਆਪਣੀ ਗੱਲ ਕਹਿਣਾ ਫਰਜ਼ ਆ। ਸਾਡਾ ਸਿਰਫ ਕੰਮ ਇੰਨਾ ਕੁ ਕਿ ਬੋਲੀ ਜਿਹੜੀ ਸਰਕਾਰ ਆ ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਵੇ।
ਚੋਣਾਂ ਆ ਗਈਆਂ ਨੇੜੇ, ਪੰਜਾਬ ਸਰਕਾਰ ਵੱਲੋਂ ਇੱਕ ਵਾਅਦਾ ਜਿਹਾ ਕੀਤਾ ਗਿਆ ਹੈ, ਕੱਲ ਪਰਸੋਂ ਇੱਕ ਬਿਆਨ ਆਇਆ ਸੀ ਕਿ ਤੁਸੀਂ 13 ਸੀਟਾਂ ਦੇ ਦਿਓ, ਜੇ ਕੇਂਦਰ ਵੱਲ ਕੁਝ ਬਚ ਗਿਆ ਤੇ ਉਹਦਾ ਮੈਂ ਜ਼ਿੰਮੇਵਾਰ ਹੋਵਾਂਗਾ।
ਵੇਖੋ ਜੀ, ਇਹਦੇ ਜੁਮਲੇ ਆ ਜੀ। ਇੱਕ ਵਾਰੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਇੱਕ ਵਾਰੀ ਰਾਜ ਬਣਾ ਦਿਓ ਤੇ ਮੈਂ 15-15 ਲੱਖ ਇੱਕ ਇੱਕ ਬੰਦੇ ਦੇ ਅਕਾਊਂਟ 'ਚ ਪਾਊਂਗਾ। ਅੱਜ ਤੱਕ ਮਿਲਿਆ ਕਿਸੇ ਨੂੰ ਜੀ? ਇਹ ਜੁਮਲੇਬਾਜ਼ੀ ਹੈ, ਜਿੱਦਾਂ ਦੀ ਮਰਜ਼ੀ ਲੋਕ ਕਰੀ ਜਾਂਦੇ ਆ। ਇਹ ਜਦੋਂ ਇੱਕ ਵਾਰੀ ਇਹਨਾਂ ਨੂੰ ਸੱਤਾ ਮਿਲ ਜਾਂਦੀ, ਫਿਰ ਅੰਨੇ ਹੋ ਜਾਂਦੇ ਆ ਜੀ। ਇਹ ਕਰਕੇ ਅਸੀਂ ਕਹਿੰਦੇ ਵੀ ਸਾਡੇ ਨਾਲ ਬਹਿ ਕੇ ਜੋ ਵੀ ਕੰਮ ਕਰਨਾ, ਗਰੰਟੀ ਨਾਲ ਕਰਨ ਔਰ ਲਿਖਤ ਰੂਪ 'ਚ ਕਰਨ।
ਬਹੁਤ ਬਹੁਤ ਧੰਨਵਾਦ ਵੀਰ ਜੀ।
Thank you ਜੀ।
ਤੇ ਇਹ ਸਨ ਵੀਰ
ਬੋਲੇ ਸੋ ਨਿਹਾਲ।
ਤੇ ਇਹ ਸਨ ਵੀਰ ਕਹਿੰਦੇ ਕਿ
ਜਿੰਦਾਬਾਦ।
ਇਹ ਸਨ ਵੀਰੇ ਸ਼ੰਭੂ ਬਾਰਡਰ ਦੇ, ਕਹਿੰਦੇ ਕਿ ਡਰੋਨਾਂ ਰਾਹੀਂ ਚਾਹੇ ਬੇਸ਼ੱਕ ਉਹ ਗੋਲੇ ਦਾਗ ਰਹੇ ਨੇ, ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਖਦੇੜਨ ਵਾਸਤੇ, ਪਰ ਜਿਹੜੇ ਪਤੰਗਬਾਜ਼ੀ, ਜਿਹੜੇ ਆਪਣੇ ਤਿਉਹਾਰ ਆ, ਇੱਕ ਮਿੱਤਰਤਾ ਦਾ ਪ੍ਰਤੀਕ ਹੈ ਤੇ ਉਹ ਅਸੀਂ ਮਿੱਤਰਤਾ ਆਪਣੀ ਪਿੱਛੇ ਛੱਡ ਕੇ ਨਹੀਂ ਆਏ, ਨਾਲ ਲੈ ਕੇ ਹੀ ਚੱਲਣੀ ਹੈ। ਸੋ ਹੁਣ ਦਿੱਲੀ ਵਾਲੇ ਜਿਹੜਾ ਕੂਚ ਆ ਉਹ ਜ਼ਰੂਰ ਕਰਕੇ ਰਹਿਣਗੇ, ਹੌਸਲੇ ਬੁਲੰਦ ਨੇ, ਹੱਕ ਲੈ ਕੇ ਰਹਿਣਗੇ। ਕਹਿੰਦੇ ਕਿ ਪਿਛਲੀ ਵਾਰ ਜਿਹੜੀਆਂ ਗੱਲਾਂ ਹੋਈਆਂ ਸੀ, ਬੇਸ਼ੱਕ ਸਾਲ ਡੇਢ ਸਾਲ ਚੱਲਿਆ, ਪਰ ਐਤਕੀ ਜੇ 5 ਸਾਲ ਵੀ ਬੈਠਣਾ ਪਿਆ ਤੇ ਬੈਠਾਂਗੇ। ਕੈਮਰਾਮੈਨ ਅੰਕਿਤ ਤੇ ਪ੍ਰਵੀਨ ਦੇ ਨਾਲ ਗਗਨਦੀਪ ਸਿੰਘ, Sky News Punjab.